ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੋ ਤਰ੍ਹਾਂ ਦਾ ਗਿਆਨ ਹੈ, ਇੱਕ ਮਾਇਆ ਦਾ ਗਿਆਨ ਹੈ, ਇੱਕ ਬ੍ਰਹਮ ਦਾ ਗਿਆਨ ਹੈ। ਮਾਇਆ ਬ੍ਰਹਮ ਰਮੇ ਸਭ ਸੰਗ। ਜੋ ਅਸੀਂ ਸੰਸਾਰ ਵਿੱਚ ਪੜ੍ਹਾਈ ਪੜ੍ਹਦੇ ਹਾਂ, ਕੋਈ ਇੰਜੀਨੀਅਰ, ਕੋਈ ਡਾਕਟਰ, ਕੋਈ ਸਾਇੰਟਿਸਟ, ਇਹ ਸਾਰਾ ਮਾਇਆ ਦਾ ਗਿਆਨ, ਮਾਇਆ ਇਕੱਠੀ ਕਰਨ ਵਾਸਤੇ ਗਿਆਨ ਹੈ। ਇਹ ਤਨ ਵਾਸਤੇ ਸਹੂਲਤਾਂ ਮਿਲ ਜਾਂਦੀਆਂ, ਵਧੀਆ ਕੋਠੀ ਬਣ ਜਾਂਦੀ, ਵਧੀਆ ਰੁਤਬਾ ਬਣ ਜਾਂਦਾ, ਖਾਣ ਪੀਣ ਵਧੀਆ ਮਿਲ ਜਾਂਦਾ, ਜੇਕਰ ਮਾਇਆ ਦਾ ਗਿਆਨ ਵਧੀਆ ਸਮਝਿਆ ਹੋਵੇ। ਜੇ ਮਾਇਆ ਦਾ ਗਿਆਨ ਨਹੀਂ ਹੋਏਗਾ ਜ਼ਿਆਦਾ ਤਾਂ ਫਿਰ ਲੇਬਰ ਦਾ ਕੰਮ ਕਰਨਾ ਪੈਂਦਾ। ਸਰੀਰ ਨੂੰ ਵੀ ਸਹੂਲਤਾਂ ਘੱਟ ਮਿਲਣਗੀਆਂ, ਤਨ ਨੂੰ ਸਹੂਲਤਾਂ ਘੱਟ ਮਿਲਣਗੀਆਂ ਅਤੇ ਰੁਤਬਾ ਵੀ ਨਹੀਂ ਇੰਨਾ ਹੋਊਗਾ ਲੇਬਰ ਦਾ। ਦੂਸਰਾ ਗਿਆਨ ਹੈਗਾ ਭਾਈ ਬ੍ਰਹਮ ਦਾ ਗਿਆਨ, ਇਹ ਮਨ ਵਾਸਤੇ ਆ। ਇਹ ਦੋ ਸਬਜੈਕਟ ਨੇ, ਇੱਕ ਮਾਇਆ ਦਾ ਗਿਆਨ ਅਤੇ ਇੱਕ ਬ੍ਰਹਮ ਦਾ ਗਿਆਨ। ਜਦੋਂ ਮਾਇਆ ਦਾ ਗਿਆਨ ਵਧੀਆ ਲੈ ਲੈਂਦੇ ਹਾਂ, ਸਾਨੂੰ ਸੰਸਾਰ ਵਿੱਚ ਵਧੀਆ ਰੁਤਬਾ ਮਿਲ ਜਾਂਦਾ ਹੈ, ਵਧੀਆ ਮਕਾਨ ਬਣ ਜਾਂਦਾ ਹੈ, ਵਧੀਆ ਸਰੀਰ ਨੂੰ ਸਹੂਲਤਾਂ ਮਿਲ ਜਾਂਦੀਆਂ, ਜੈ ਜੈਕਾਰ ਹੋ ਜਾਂਦੀ ਹੈ ਸੰਸਾਰ 'ਚ। ਜੇ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ ਤੇ ਮਨ ਨੂੰ ਵੀ ਸਹੂਲਤਾਂ ਮਿਲ ਜਾਂਦੀਆਂ ਨਿਰੰਕਾਰ ਦੇ ਦੇਸ਼ ਵਿੱਚ। ਨਿਰੰਕਾਰ ਦੇ ਦੇਸ਼ ਵਿੱਚ ਜਗ੍ਹਾ ਵਧੀਆ ਮਿਲ ਜਾਂਦੀ ਹੈ। ਮਨ ਨੂੰ ਸੋਝੀ ਆ ਜਾਂਦੀ ਵੀ ਮੈਂ ਕਿਹੜੇ ਪਾਸੇ ਰਹਿਣਾ, ਕਿਹੜੇ ਪਾਸੇ ਨਹੀਂ ਰਹਿਣਾ। ਜਿਵੇਂ ਹੁਣ ਇੱਕ ਤ੍ਰੈ ਗੁਣ ਨੇ, ਇੱਕ ਸੁੰਨ ਹੈ। ਜੇ ਮਨ ਤ੍ਰੈ ਗੁਣਾਂ ਵਿੱਚ, ਵਿਚਾਰਾਂ ਫੁਰਨਿਆਂ ਵਿੱਚ ਰਹਿੰਦਾ, ਜਦੋਂ ਅਸੀਂ ਵਿਚਾਰ ਫੁਰਨਿਆਂ ਵਿੱਚ ਚੱਲਦੇ ਹਾਂ, ਮਨ ਟੈਨਸ਼ਨ ਵਿੱਚ ਚਲਾ ਜਾਂਦਾ, ਘਾਟੇ ਵਾਧੇ ਦੇ ਵਿਚਾਰ, ਕਿਸੇ ਨੇ ਸਾਨੂੰ ਮਾੜਾ ਬੋਲਿਆ, ਅਸੀਂ ਉਹਦੇ ਬਾਰੇ ਸੋਚੀ, ਇਹ ਵਿਚਾਰ ਫੁਰਨੇ ਨੇ, ਇਹਨਾਂ ਨੂੰ ਤ੍ਰੈ ਗੁਣ ਕਹਿੰਦੇ ਆ। ਜਦੋਂ ਮਨ ਕਾਰੋਬਾਰ ਦਾ ਵਿਚਾਰ ਲੈਂਦਾ, ਇਹਨੂੰ ਰਜੋ ਗੁਣ ਕਹਿੰਦੇ ਆ। ਜਦੋਂ ਮਨ ਦਇਆ, ਸਹਿਣਸ਼ੀਲਤਾ, ਪੁੰਨਦਾਨ ਦਾ, ਇਹਨੂੰ ਸਤੋ ਗੁਣ ਕਹਿੰਦੇ ਆ। ਜਦੋਂ ਮਨ ਨਿੰਦਿਆ, ਚੁਗਲੀ, ਦੁਬਿਧਾ ਦਾ ਵਿਚਾਰ ਲੈਂਦਾ, ਇਹਨੂੰ ਤਮੋ ਗੁਣ ਕਹਿੰਦੇ ਆ। ਇਹਨੂੰ ਤਿੰਨ ਤਰ੍ਹਾਂ ਦੇ ਵਿਚਾਰ ਅਸੀਂ ਲੈਂਦੇ ਹਾਂ, ਇਹਨੂੰ ਤ੍ਰੈ ਗੁਣ ਕਹਿੰਦੇ। ਤਿੰਨਾਂ ਗੁਣਾਂ 'ਚ ਮਨ ਵਿਚਰਦਾ। ਤ੍ਰੈ ਗੁਣ, ਇੱਕ ਸੁੰਨ ਹੁੰਦੀ ਆ। ਸੁੰਨ ਮੈਨੇ ਜ਼ੀਰੋ ਹੁੰਦੀ ਆ, ਜਿੱਥੇ ਵਿਚਾਰ ਖਤਮ ਹੋ ਜਾਂਦੇ ਆ। ਅਫੁਰ ਅਵਸਥਾ, ਸੁੰਨ ਅਵਸਥਾ। ਮਨ ਨੂੰ ਪਤਾ ਲੱਗ ਜਾਂਦਾ ਕਿ ਸੁੰਨ ਕੀ ਆ, ਤ੍ਰੈ ਗੁਣ ਕੀ ਹੈ। ਵੀ ਵਿਚਾਰਾਂ ਵਿੱਚ ਤਾਂ ਬੜਾ ਦੁੱਖ ਹੈ, ਘਾਟੇ ਵਾਧੇ ਯਾਦ ਆ ਜਾਂਦੇ ਨੇ, ਹੋਰ ਕਿਸੇ ਨੇ ਮਾੜਾ ਵਚਨ ਕੀਤਾ ਉਹ ਯਾਦ ਆ ਗਿਆ, ਫਿਰ ਉਹਦੇ ਬਾਰੇ ਸੋਚੀ ਗਏ। ਜਦੋਂ ਅਸੀਂ ਅਫੁਰ ਅਵਸਥਾ ਵਿੱਚ ਚਲੇ ਜਾਂਦੇ ਹਾਂ, ਬਿਲਕੁਲ ਸਾਨੂੰ ਵਿਚਾਰਾਂ ਫੁਰਨਿਆਂ ਦਾ ਗਿਆਨ ਨਹੀਂ ਰਹਿੰਦਾ, ਸੋਝੀ ਨਹੀਂ ਰਹਿੰਦੀ, ਅਤੇ ਫਿਰ ਸੁੰਨ ਆ ਜਾਂਦੀ ਹੈ। ਉੱਥੇ ਜਾ ਕੇ ਸੁੱਖ ਮਿਲਦਾ ਮਨ ਨੂੰ।
ਬ੍ਰਹਮ ਦਾ ਗਿਆਨ ਜਦੋਂ ਹੋ ਜਾਂਦਾ, ਬ੍ਰਹਮ ਦਾ ਸਬਜੈਕਟ ਅਸੀਂ ਚੱਜ ਨਾਲ ਪੜ੍ਹ ਲੈਂਦੇ ਹਾਂ, ਥਿਊਰੀ ਅਤੇ ਪ੍ਰੈਕਟੀਕਲ ਦੋਨੇ ਅਸੀਂ ਸਮਝ ਲੈਂਦੇ ਹਾਂ। ਥਿਊਰੀ ਕੀ ਹੁੰਦੀ ਹੈ? ਜਦੋਂ ਅਸੀਂ ਸ਼ਬਦਾਂ ਵਿੱਚ ਸਮਝਦੇ ਹਾਂ। ਮਹਾਰਾਜ ਕਹਿੰਦੇ, ਸ਼ਬਦਾਂ ਮਾਹਿ ਬਖਾਣੀਐ ਬਿਰਲਾ ਤਾਂ ਬੁੱਝੇ ਕੋਈ। ਜਦੋਂ ਕੋਈ ਸਾਨੂੰ ਸ਼ਬਦਾਂ ਦੇ ਵਿੱਚ ਸਮਝਾਉਂਦਾ ਹੈਗਾ, ਇਹਨੂੰ ਥਿਊਰੀ ਕਹਿੰਦੇ ਆ। ਜਦੋਂ ਫਿਰ ਅਸੀਂ ਉਹਦਾ ਪ੍ਰੈਕਟੀਕਲ ਕਰ ਲੈਂਦੇ ਹਾਂ, ਅਨੁਭਵ ਕਰ ਲੈਂਦੇ ਹਾਂ, ਅਸੀਂ ਜੀਵਨ ਦੇ ਵਿੱਚ ਢਾਲ ਲੈਂਦੇ ਹਾਂ, ਅਸੀਂ ਉਹੋ ਜਿਹੇ ਬਣ ਜਾਂਦੇ ਹਾਂ ਜੋ ਕਿਹਾ ਹੈ, ਅਤੇ ਫਿਰ ਪ੍ਰੈਕਟੀਕਲ ਹੋ ਜਾਂਦਾ ਹੈ। ਅਤੇ ਜਦੋਂ ਪ੍ਰੈਕਟੀਕਲ ਹੋ ਜਾਂਦਾ, ਮਨ ਨੂੰ ਸੁੱਖ ਮਿਲ ਜਾਂਦਾ, ਆਨੰਦ ਮਿਲ ਜਾਂਦਾ। ਮਨ ਇਹੋ ਜਿਹੀ ਜਗ੍ਹਾ 'ਤੇ ਪਹੁੰਚ ਜਾਂਦਾ ਜਿੱਥੇ ਪਰਮਾਤਮਾ ਰਹਿੰਦਾ ਹੈ। ਜਿਹੜਾ ਸੁੰਨ ਹੈ ਨਾ, ਜਿੱਥੇ ਕੋਈ ਫੁਰਨਾ ਨਹੀਂ, ਵਿਚਾਰ ਨਹੀਂ, ਉਹੀ ਨਿਰੰਕਾਰ ਦਾ ਦੇਸ਼ ਹੈ। ਮਹਾਰਾਜ ਕਹਿੰਦੇ, ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਵਾਰਾ, ਨਾਨਕ ਨਿਰਮਲ ਨਾਦ ਸਬਦ ਧੁਨ ਸੱਚ ਰਾਮੇ ਨਾਮ ਸਮਾਈਂਦਾ। ਜਿਹੜੀ ਸੁੰਨ ਹੈ ਭਾਈ, ਇਹ ਨਿਰੰਕਾਰ ਦਾ ਦੇਸ਼ ਹੈ। ਜੇ ਫੁਰਨੇ ਨੇ ਵਿਚਾਰ, ਜਿੱਥੇ ਹੁਣ ਅਸੀਂ ਇਸ ਸੰਸਾਰ ਵਿੱਚ ਵਿਚਰ ਰਹੇ ਹਾਂ, ਇੱਥੇ ਇਹ ਕਾਲ ਦਾ ਦੇਸ਼ ਹੈ। ਬਣਾਇਆ ਤਾਂ ਨਿਰੰਕਾਰ ਨੇ, ਇਹ ਕਾਲ ਦੇ ਮਾਤਹਿਤ ਕੀਤਾ ਹੈ। ਖੰਡ ਪਤਾਲ ਦੀਪ ਸਭ ਲੋਆ, ਸਭ ਕਾਲੇ ਵਸ ਪ੍ਰਭ ਆਪ ਕੀਆ। ਖੰਡ ਪਤਾਲ ਦੀਪ ਸਭ ਲੋਆ, ਸਭ ਕਾਲੇ ਵਸ ਆਪ ਪ੍ਰਭ ਕੀਆ। ਇਹ ਸਾਰਾ ਕੁਝ ਸੱਚੇ ਪਾਤਸ਼ਾਹ ਨੇ ਕਾਲ ਦੇ ਮਾਤਹਿਤ ਕੀਤਾ ਹੋਇਆ, ਸਮੇਂ ਦੇ ਮਾਤਹਿਤ ਕੀਤਾ। ਚਾਹੇ ਤੁਸੀਂ ਮਾਇਆ ਦਾ ਸਬਜੈਕਟ ਪੜ੍ਹੋ, ਉਹਦੇ ਵਾਸਤੇ ਵੀ ਟੀਚਰ ਵਧੀਆ ਹੋਣਾ ਚਾਹੀਦਾ, ਪ੍ਰੋਫੈਸਰ ਵਧੀਆ, ਤਾਂ ਤੁਹਾਨੂੰ ਚੱਜ ਨਾਲ ਸਮਝ ਆਊਗਾ। ਚਾਹੇ ਭਾਈ ਤੁਸੀਂ ਬ੍ਰਹਮ ਦਾ ਗਿਆਨ ਪੜ੍ਹੋ, ਇਹ ਦੋਏ ਸਬਜੈਕਟ ਨੇ। ਬ੍ਰਹਮ ਦੇ ਗਿਆਨ ਵਿੱਚ ਵੀ ਟੀਚਰ ਵਧੀਆ ਚਾਹੀਦਾ। ਇਹ ਨਹੀਂ ਹੈ ਵੀ ਜੇ ਕੋਈ ਮੰਦਰ ਗੁਰਦੁਆਰਿਆਂ ਵਿੱਚ ਇਹੋ ਜਿਹੇ ਵਿਚਾਰੇ ਗੁਰਮੁਖ ਲੱਗੇ ਹੋਏ ਜਿਹੜੇ ਰੋਟੀਆਂ ਕਰਨ ਪੂਰੇ ਤਾਲ, ਪ੍ਰਸ਼ਾਦੇ ਛਕਣ ਵਾਸਤੇ ਉੱਥੇ ਡਿਊਟੀਆਂ ਕਰ ਰਹੇ ਨੇ, ਅਤੇ ਉਹ ਨਹੀਂ ਸਾਨੂੰ ਬ੍ਰਹਮ ਦਾ ਗਿਆਨ ਦੇ ਸਕਦੇ। ਇਹ ਤਾਂ ਬ੍ਰਹਮ ਦਾ ਗਿਆਨ ਸੰਤ ਗੁਰਮੁਖ ਸਾਧੂ ਦੇ ਸਕਦਾ, ਜਿਹੜਾ ਚਾਅ ਨਾਲ ਇਹ ਸਬਜੈਕਟ ਪੜ੍ਹਿਆ ਹੋਵੇ, ਜਿਹਨੂੰ ਸਮਝ ਆ ਗਈ, ਉਹੀ ਦੂਸਰੇ ਨੂੰ ਸਮਝਾਊਗਾ। ਇਹ ਨਹੀਂ ਵੀ ਜੇ ਮਾੜਾ ਮੋਟਾ ਕਿਸੇ ਨੂੰ ਪਾਠ ਕਰਨਾ ਆਉਂਦਾ, ਚਾਹੇ ਗੀਤਾ ਦਾ, ਚਾਹੇ ਭਾਗਵਤ ਗੀਤਾ ਦਾ, ਚਾਹੇ ਗੁਰੂ ਗ੍ਰੰਥ ਸਾਹਿਬ, ਮਾੜਾ ਮੋਟਾ ਕਿਤੇ ਗੁਰਦੁਆਰੇ ਮੰਦਰ ਵਿੱਚ ਕੋਈ ਲੱਗ ਗਿਆ, ਉਹ ਸਾਨੂੰ ਨਹੀਂ ਸਮਝਾ ਸਕਦਾ। ਚਾਹੇ ਮਾਇਆ ਦਾ ਗਿਆਨ ਆ, ਚਾਹੇ ਬ੍ਰਹਮ ਦਾ ਗਿਆਨ ਹੈ, ਇਹਨਾਂ ਵਾਸਤੇ ਵਧੀਆ ਪ੍ਰੋਫੈਸਰ, ਟੀਚਰ ਵਧੀਆ ਹੋਣੇ ਚਾਹੀਦੇ ਆ। ਜਿਹੜਾ ਬ੍ਰਹਮ ਦਾ ਗਿਆਨ ਹੈ, ਇਹਦੇ ਵਿੱਚ ਟੀਚਰ ਸੰਤ ਹੁੰਦਾ, ਗੁਰਮੁਖ, ਜਿਹੜਾ ਇਸ ਚੀਜ਼ ਨੂੰ ਅਨੁਭਵ ਕਰ ਚੁੱਕਾ ਹੋਵੇ, ਜਿਹਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਹੋਵੇ, ਉਹ ਟੀਚਰ ਹੋਣਾ ਚਾਹੀਦਾ। ਉਹ ਫਿਰ ਸਾਨੂੰ ਦੱਸੂਗਾ, ਭਾਈ ਇਹ ਜਿਹੜਾ ਬ੍ਰਹਮ ਦਾ ਗਿਆਨ ਹੈ, ਇਹ ਮਨ ਨੂੰ ਸੁੱਖ ਦਿੰਦਾ, ਜੇਕਰ ਇਹਨੂੰ ਮਨ ਨੂੰ ਪਤਾ ਲੱਗ ਜੇ ਬ੍ਰਹਮ ਦਾ ਗਿਆਨ ਕੀ। ਬ੍ਰਹਮ ਦੇ ਗਿਆਨ ਵਿੱਚ ਇਹ ਆਉਂਦਾ ਬਈ ਮਨ ਨੂੰ ਸੁੱਖ ਕਿੱਥੇ ਮਿਲਦਾ ਅਤੇ ਦੁੱਖ ਕਿੱਥੇ ਮਿਲਦਾ। ਮਨ ਨੂੰ ਇਹ ਪਤਾ ਲੱਗ ਜਾਏ ਵੀ ਦੁੱਖ ਕਿੱਥੇ ਮਿਲਦਾ, ਸੁੱਖ ਕਿੱਥੇ ਮਿਲਦਾ, ਇਹ ਫਿਰ ਦੁੱਖ ਵਾਲੇ ਪਾਸੇ ਜਾਊਗਾ ਹੀ ਨਹੀਂ, ਫਿਰ ਸੁੱਖ ਵਾਲੇ ਪਾਸੇ ਰਹੂਗਾ। ਇਹਨੂੰ ਫਿਰ ਸੁੱਖ ਵਾਲੇ ਪਾਸੇ ਜਾਣ ਵਾਸਤੇ ਬ੍ਰਹਮ ਦੇ ਗਿਆਨ ਵਿੱਚ ਦੱਸਿਆ ਜਾਂਦਾ ਵੀ ਸੁੱਖ ਵਾਲੇ ਪਾਸੇ ਕਿਵੇਂ ਜਾਣਾ।
ਉਹ ਸਾਰਾ ਕੁਛ ਜਦੋਂ ਸਮਝ ਆ ਜਾਂਦੀ ਮਨ ਨੂੰ, ਫਿਰ ਇਹ ਦੁੱਖ ਵਾਲੇ ਪਾਸੇ ਜਾਂਦਾ ਹੀ ਨਹੀਂ ਹੈ, ਦੁੱਖ ਵਾਲਾ ਏਰੀਆ ਛੱਡ ਜਾਂਦਾ ਹੈ, ਸੁੱਖ ਵਾਲੇ ਪਾਸੇ। ਮਹਾਰਾਜ ਕਹਿੰਦੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਉਹੀ ਹੁੰਦਾ ਜਦੋਂ ਅਸੀਂ ਸੰਸਾਰ ਵਿੱਚੋਂ ਆਪਣੀ ਸੁਰਤੀ ਨੂੰ ਕੱਢ ਲੈ, ਵਿਚਾਰ ਫੁਰਨੇ ਬੰਦ ਹੋ ਜਾਂਦੇ ਆ, ਹੋਰ ਅਵਸਥਾ ਆ ਜਾਂਦੀ ਆ। ਉਹਨੂੰ ਥਿਰ ਘਰ ਕਹਿੰਦੇ, ਆਪਣਾ ਘਰ। ਮਹਾਰਾਜ ਕਹਿੰਦੇ, ਉੱਥੇ ਬੈਠ, ਤੇਰੇ ਸੰਸਾਰ ਦੇ ਕੰਮ ਵੀ ਮੈਂ ਕਰ ਦੂੰਗਾ। ਜਦੋਂ ਮਨ ਨੂੰ ਸੋਝੀ ਆ ਜਾਂਦੀ, ਮਨ ਫਿਰ ਉੱਥੇ ਜਾ ਕੇ ਬਹਿੰਦਾ ਅਤੇ ਫਿਰ ਇਹ ਜਿਹੜਾ ਬ੍ਰਹਮ ਦਾ ਗਿਆਨ ਹੈ, ਇਹਨੂੰ ਸਮਝ ਆ ਜਾਂਦਾ। ਜੇ ਬ੍ਰਹਮ ਦਾ ਗਿਆਨ ਸਾਨੂੰ ਸਮਝ ਹੀ ਨਹੀਂ ਨਾ ਆਇਆ, ਫਿਰ ਮਨ ਨੂੰ ਨਹੀਂ ਸੁੱਖ ਮਿਲ ਸਕਦਾ। ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਮੱਥੇ ਟੇਕੀ ਜਾਓ, ਜਿੱਧਰ ਮਰਜ਼ੀ ਪਿਕਨਿਕ 'ਤੇ ਜਾਏ, ਘੁੰਮਣ ਫਿਰਨ ਚੱਲੇ ਜਾਓ, ਕੋਈ ਕਹਿੰਦਾ ਮੈਂ ਫਲਾਣੇ ਗੁਰਦੁਆਰੇ, ਫਲਾਣੇ ਮੰਦਰ ਜਾ, ਜਿੱਥੇ ਮਰਜ਼ੀ ਜਾਓ, ਜਦੋਂ ਤੱਕ ਤੁਹਾਨੂੰ ਬ੍ਰਹਮ ਦਾ ਗਿਆਨ ਨਹੀਂ ਨਾ ਸਮਝ ਆਉਂਦਾ। ਜਿਵੇਂ ਅਸੀਂ ਮਾਇਆ ਦਾ ਗਿਆਨ ਬੜੇ ਚਾਅ ਨਾਲ ਪੜ੍ਹਦੇ ਹਾਂ, ਕਿਉਂਕਿ ਪੈਸੇ ਇਕੱਠੇ ਕਰਨੇ ਹੁੰਦੇ ਆ, IAS, PCS, IPS, ਵੱਡੀ ਤੋਂ ਵੱਡੀ ਅਸੀਂ ਪੜ੍ਹਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਇੰਟਿਸਟ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਮਾਇਆ ਇਕੱਠੀ ਕਰਨੀ ਹੁੰਦੀ ਹੈ। ਮਾਇਆ ਤਾਂ ਹੀ ਜ਼ਿਆਦਾ ਇਕੱਠੀ ਹੋਊਗੀ ਜੇ ਵਧੀਆ ਪੜ੍ਹਾਈ ਢੰਗ ਤਰੀਕੇ ਨਾਲ ਪੜ੍ਹੀ ਹੋ, ਵਧੀਆ ਉੱਚੇ ਲੈਵਲ ਦੀ ਪੜ੍ਹਾਈ ਕਰੀ। ਇਸੇ ਤਰ੍ਹਾਂ ਭਾਈ ਬ੍ਰਹਮ ਦਾ ਗਿਆਨ ਆ, ਜੇ ਮਨ ਨੂੰ ਤੁਸੀਂ ਸੁੱਖ ਦੇਣਾ ਚਾਹੁੰਦੇ ਹੋ, ਮਨ ਨੂੰ ਅਮੀਰ ਬਣਾਉਣਾ ਚਾਹੁੰਦੇ, ਫਿਰ ਤੁਹਾਨੂੰ ਬ੍ਰਹਮ ਦਾ ਗਿਆਨ ਵੀ ਹਾਈ ਲੈਵਲ 'ਤੇ ਸਮਝਣਾ ਪਊਗਾ। ਜਿਵੇਂ ਦਾਸ ਨੂੰ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਗੁਰਦੁਆਰਾ ਬ੍ਰਹਮ ਮਿਲੇ ਕਾ ਚਾਅ ਗੁਰਮੁਖ ਮਿਲੇ, ਜਿੰਨਾ ਕੁ ਵੀ ਹੋ ਸਕਿਆ ਸਮਝਣ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਵੀ ਸਮਝਿਆ ਮਨ ਨੂੰ ਬੜੀ ਸ਼ਾਂਤੀ ਆਈ, ਸੁੱਖ ਮਿਲਿਆ। ਔਰ ਕੋਸ਼ਿਸ਼ ਕਰਦੇ ਵੀ ਲੋਕਾਂ ਨੂੰ ਵੀ ਆਪਾਂ ਜਿੰਨਾ ਕੁ ਵੀ ਹੋ ਸਕੇ ਗੁਰਮੁਖਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੂੰ ਵੀ ਦੱਸਿਆ ਜਾਵੇ, ਦੱਸਦੇ ਰਹਿੰਦੇ ਹਾਂ। ਮਾਇਆ ਦਾ ਗਿਆਨ ਮਿਲ ਜਾਏਗਾ ਵਧੀਆ ਢੰਗ ਤਰੀਕੇ ਨਾਲ, ਸਰੀਰ ਨੂੰ ਸੁੱਖ ਮਿਲ ਜਾਏਗਾ, ਤਨ ਨੂੰ ਸੁੱਖ ਮਿਲ ਜਾਏ, ਕੋਠੀ ਵਧੀਆ ਬਣ ਜੂਗੀ, ਸੰਸਾਰ ਵਿੱਚ ਰੁਤਬਾ ਵਧੀਆ ਬਣ। ਜੇ ਬ੍ਰਹਮ ਦਾ ਗਿਆਨ ਮਿਲ ਜਾਏ, ਫਿਰ ਮਨ ਨੂੰ ਸੁੱਖ ਮਿਲ ਜਾਏ, ਮਨ ਦਾ ਦਰਗਾਹ ਵਿੱਚ ਸੱਚਖੰਡ ਵਿੱਚ ਵਾਸਾ ਹੋ ਜਾਏਗਾ, ਨਿਰੰਕਾਰ ਨਾਲ ਮਿਲਾਪ ਹੋ ਜਾਏਗਾ, ਮਨ ਨੂੰ ਸੁੱਖ ਮਿਲ ਜਾਏਗਾ, ਜਨਮ ਮਰਨ ਤੋਂ ਖਹਿੜਾ ਛੁੱਟ ਜੂਗਾ। ਉੱਚੀ ਅਵਸਥਾ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ। ਸੋ ਮਨ ਨੂੰ ਬਹੁਤ ਉੱਚੀ ਜਗ੍ਹਾ ਜਿੱਥੇ ਸੱਚੇ ਪਾਤਸ਼ਾਹ ਬੈਠੇ ਆ, ਉਹਦੇ ਕੋਲੇ ਜਾ ਕੇ ਬਹਿ ਜਾਂਦਾ ਹੈ। ਤਾਂ ਸੱਚੇ ਪਾਤਸ਼ਾਹ ਦੇ ਬੱਚਾ ਹੈ, ਕਹੋ ਕਬੀਰ ਇਹ ਰਾਮ ਕੀ ਅੰਸ਼, ਪਰ ਉਹ ਤੋਂ ਵਿਛੜ ਕੇ ਸੰਸਾਰ ਵਿੱਚ ਵਿਚਰ ਰਿਹਾ, ਇੱਥੇ ਘਾਟੇ ਵਾਧੇ ਦੇ ਵਿਚਾਰਾਂ ਫੁਰਨਿਆਂ ਵਿੱਚ ਫਸਿਆ ਹੋਇਆ। ਫਿਰ ਜਦੋਂ ਇਹਨੂੰ ਬ੍ਰਹਮ ਦੇ ਗਿਆਨ ਵਿੱਚ ਸੋਝੀ ਆ ਜਾਂਦੀ ਵੀ ਭਾਈ ਜਿਹੜੇ ਘਾਟੇ ਵਾਧੇ ਦੇ ਵਿਚਾਰ ਇਹ ਜਿਹੜੇ ਲੈ ਰਿਹਾ, ਕਿਹੜਾ ਤੇਰਾ ਇੱਥੇ ਕੋਈ ਨਾਲ ਜਾਣ ਵਾਲੀ ਚੀਜ਼ ਹੈ ਜਿਹਦੇ ਪਿੱਛੇ ਇੰਨੇ ਦਿਮਾਗ 'ਤੇ ਲੋਡ ਪਾਈ ਫਿਰਦਾ। ਫਿਰ ਗੁਰਮੁਖਾਂ ਦੀ ਜਦੋਂ ਸੰਗਤ ਕਰਦਾ, ਗੁਰਮੁਖ ਇਹਨੂੰ ਸਮਝਾਉਂਦੇ ਆ, ਗੁਰੂ ਗ੍ਰੰਥ ਵਿੱਚ ਜੋ ਲਿਖਿਆ ਸਰਲ ਕਰਕੇ ਠੇਠ ਪੰਜਾਬੀ ਵਿੱਚ ਸਮਝਾਉਂਦੇ ਆ। ਫਿਰ ਜਦੋਂ ਇਹ ਸਬਜੈਕਟ ਬ੍ਰਹਮ ਦੇ ਗਿਆਨ ਦਾ ਵੀ ਸਮਝ ਆ ਜਾਂਦਾ ਨਾ, ਫਿਰ ਮਨ ਆਨੰਦ ਅਵਸਥਾ ਵਿੱਚ ਚਲਿਆ ਜਾਂਦਾ ਹੈ ਜੀ।